ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸੁਖਬੀਰ ਸਿੰਘ ਬਾਦਲ ਤੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਾਨਲੇਵਾ ਹਮਲਾ ਕਰਨ ਵਾਲੇ ਗਰਮ ਖਿਆਲੀ ਆਗੂ Narain Singh Chaura ਨੂੰ ਅੱਜ ਪੁਲਿਸ ਨੇ ਮੁੜ ਅਦਾਲਤ ਦੇ ਵਿੱਚ ਪੇਸ਼ ਕੀਤਾ ਅਤੇ ਪੁੱਛ ਪੜਤਾਲ ਦੇ ਲਈ ਪੁਲਿਸ ਰਿਮਾਂਡ ਦੇ ਵਿੱਚ ਤਿੰਨ ਦਿਨ ਦਾ ਹੋਰ ਸਮਾਂ ਲਿਆ। ਹੁਣ ਉਸ ਨੂੰ ਮੁੜ ਗਿਆਰਾਂ ਦਸੰਬਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਜਥੇਬੰਦੀ ਅਕਾਲ ਫੈਡਰੇਸ਼ਨ ਦੇ ਮੁਖੀ Narain Singh Chaura ਨੇ ਚਾਰ ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਤੇ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਉਸ ਸਮੇਂ ਹਮਲਾ ਕੀਤਾ ਸੀ, ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਾਈ ਹੋਈ ਪਹਿਰੇਦਾਰੀ ਦੀ ਸੇਵਾ ਨਿਭਾ ਰਹੇ ਸਨ। ਪੁਲਿਸ ਨੇ ਉਸ ਨੂੰ ਪਹਿਲਾਂ ਪੰਜ ਦਸੰਬਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ ਅਤੇ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ ਸੀ, ਜੋ ਅੱਜ ਪੂਰਾ ਹੋਣ ਮਗਰੋਂ ਮੁੜ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਅੱਜ ਪੁਲਿਸ ਨੇ ਦਸ ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ ਸੀ ਤੇ ਪੁਲਿਸ ਨੇ ਦਲੀਲ ਵੀ ਦਿੱਤੀ ਸੀ ਕਿ ਉਹਨਾਂ ਨੂੰ ਉਸ ਕੋਲੋਂ ਲਖੀਮਪੁਰੀ ਖੀਰੀ, ਜੋ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਤੋਂ ਉਸ ਤੋਂ ਹਥਿਆਰ ਬਰਾਮਦ ਕਰਨੇ ਸਨ। ਇਸ ਬਾਰੇ ਪੁੱਛ ਪੜਤਾਲ ਦੌਰਾਨ ਖੁਲਾਸਾ ਹੋਇਆ ਤੇ ਪਰ ਅਦਾਲਤ ਵੱਲੋਂ ਸਿਰਫ ਤਿੰਨ ਦਿਨਾਂ ਦਾ ਹੋਰ ਰਿਮਾਂਡ ਦਿੱਤਾ ਗਿਆ। Narain Singh Chaura ਦੇ ਵਕੀਲ ਜਗਦੀਪ ਸਿੰਘ ਰੰਧਾਵਾ ਨੇ ਦੱਸਿਆ ਕਿ ਅਦਾਲਤ ਦੇ ਵਿੱਚ ਅਰਜ਼ੀ ਦਾਇਰ ਕੀਤੀ ਗਈ ਸੀ, ਉਸ ਦੇ ਵਕੀਲ ਨੂੰ ਮਿਲਣ ਦੀ ਮਨਜ਼ੂਰੀ ਨਹੀਂ ਦਿੱਤੀ ਜਾਵੇ, ਉਸ ਨੂੰ ਅਦਾਲਤ ਦੇ ਮਨਜ਼ੂਰ ਕਰ ਲਿਆ ਹੈ। ਜ਼ਿਕਰਯੋਗ ਹੈ ਕਿ ਬੀਤੇ ਕੱਲ੍ਹ ਪੁਲਿਸ ਦੇ ਵੱਲੋਂ ਉਸ ਦੇ ਪਰਿਵਾਰਕ ਮੈਂਬਰਾਂ ਕੋਲੋਂ ਵੀ ਪੁੱਛ ਪੜਤਾਲ ਕੀਤੀ ਗਈ ਸੀ। ਹੁਣ ਇਸ ਦੇ ਵਿਚਕਾਰ ਦੱਸ ਦਈਏ ਕਿ Narain Singh Chaura ਦੀ ਇੱਕ ਧਮਾਕੇਦਾਰ ਸਪੀਚ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਪੰਥ ਨੂੰ ਖਾਸ ਸੁਨੇਹਾ ਲਾਉਂਦੇ ਨਜ਼ਰ ਆ ਰਹੇ ਨੇ।
ਜੂਨ ਚੁਰਾਸੀ ਤੋਂ ਬਾਅਦ ਕੁਝ ਸਮਾਂ ਦੋ ਤਿੰਨ ਮਹੀਨੇ ਇਕੱਠੇ ਰਹਿਣ ਦਾ ਮੌਕਾ ਮਿਲਿਆ ਸੀ। ਉੱਥੇ ਕੁਝ ਵਿਚਾਰਾਂ ਹੋਈਆਂ ਤੇ ਜਦੋਂ ਭਾਈ ਹਰਜਿੰਦਰ ਸਿੰਘ ਜਿੰਦਾ ਦੇ ਨਾਲ ਗੱਲ ਹੋਣੀ ਤੇ ਉਹਦੇ ਉਹਨੇ ਇੱਕੋ ਮਨ ਵਿੱਚ ਧਾਰਿਆ ਸੀ ਕਿ ਜੇ ਕੋਈ ਪੰਥਕ ਐਕਸ਼ਨ ਕਰਨਾ ਤੇ ਐਡਾ ਵੱਡਾ ਕਰਨਾ ਜਿਹਦੇ ਨਾਲ ਹਿੰਦੁਸਤਾਨ ਹਿੱਲ ਜਾਵੇ ਤੇ ਪੂਰੀ ਦੁਨੀਆ ਦੇ ਇਤਿਹਾਸ ਵਿੱਚ ਇੱਕ ਸੁਨਹਿਰੀ ਵਰਕਾ ਜੁੜ ਜਾਵੇ। ਹੁਣ ਇੱਕ ਕਿਤਾਬ ਲਿਖੀ ਆ ਇੱਕ ਜਰਨਲਿਸਟ ਨੇ, ਉਹ ਉਹਦੇ ਵਿੱਚ ਲਿਖਦਾ ਕਿ ਜਿਸ ਦਿਨ ਖਬਰ ਆਈ ਕਿ ਇੰਦਰਾ ਗਾਂਧੀ ਨੂੰ ਸੋਧਾ ਲੱਗ ਗਿਆ ਤੇ ਅੰਮ੍ਰਿਤਸਰ ਦੇ ਜਿਸ ਪਰਿਵਾਰ ਕੋਲੋਂ ਕਿਰਾਏ ਦਾ ਕਮਰਾ ਲੈ ਕੇ ਭਾਈ ਹਰਜਿੰਦਰ ਸਿੰਘ ਰਹਿ ਰਿਹਾ ਸੀ, ਤੇ ਉਹ ਬੀਬੀ ਦਾ ਬਿਆਨ ਉਹਨੇ ਕਲਮਬੰਦ ਕੀਤਾ। ਉਹ ਕਹਿੰਦਾ ਕਿ ਜਿਉਂ ਹੀ ਭਾਈ ਜਿੰਦੇ ਦੇ ਕੰਨਾਂ ਵਿੱਚ ਇਹ ਖਬਰ ਪਈ ਤਾਂ ਉਹ ਇੱਕਦਮ ਉੱਚੀ ਉੱਚੀ ਰੋਣ ਡੈ ਪਿਆ। ਆਂਦੀ ਮੈਂ ਹੈਰਾਨ ਕਿ ਪੂਰਾ ਸਿੱਖ ਜਗਤ ਖੁਸ਼ੀਆਂ ਮਨਾ ਰਿਹਾ ਤੇ ਇਹ ਰੋ ਰਿਹਾ।
ਆਂਦੀ ਇੱਕਦਮ ਫੇਰ ਭਾਈ ਹਰਜਿੰਦਰ ਸਿੰਘ ਜਿੰਦਾ ਇਹ ਕਹਿ ਕੇ ਘਰੋਂ ਬਾਹਰ ਚਲ ਗਿਆ ਕਿ ਮੈਂ ਗਿਆ ਤੇ ਆਇਆ, ਤੇ ਜਦੋਂ ਵਾਪਸ ਆਇਆ ਤੇ ਲੱਡੂ ਲੈ ਕੇ ਆਇਆ ਤੇ ਮੈਨੂੰ ਆਣ ਕੇ ਲੱਡੂ ਦਿੱਤੇ। ਜਦੋਂ ਮੈਂ ਪੁੱਛਿਆ, ਉਹ ਬੀਬੀ ਆਂਦੀ ਆ, ਜਦੋਂ ਮੈਂ ਪੁੱਛਿਆ ਕਿ ਕੀ ਗੱਲ ਤੂੰ ਰੋਇਆ ਤੇ ਹੁਣ ਲੱਡੂ ਲਿਆ ਕੇ ਵੰਡਣਾ, ਆਂਦਾ ਮੈਂ ਫੈਸਲਾ ਕੀਤਾ ਸੀ ਕਿ ਇਸ ਦੁਸ਼ਟ ਨੂੰ ਮੈਂ ਸੋਧਣਾ, ਪਰ ਇਹ ਮੌਕਾ ਵਾਹਿਗੁਰੂ ਨੇ ਕਿਸੇ ਹੋਰ ਨੂੰ ਦੇ ਦਿੱਤਾ। ਹੁਣ ਮੇਰੀ ਇੱਕੋ ਇੱਕ ਖਾਹਿਸ਼ ਆ ਕਿ ਮੇਰੇ ਕੰਨਾਂ ਵਿੱਚ ਆਵਾਜ਼ ਪਵੇ ਕਿ ਉਹ ਦੋਵੇਂ ਯੋਧੇ ਦਸਮ ਪਾਤਸ਼ਾਹ ਦੇ ਸਿੰਘ ਹੋਣ। ਤੇ ਮੌਕੇ ਹੋਰ ਵੀ ਬੜੇ ਨੇ, ਵਾਹਿਗੁਰੂ ਨੇ ਜਿਹੜਾ ਮੈਨੂੰ ਮੌਕਾ ਦਿੱਤਾ ਮੈਂ ਔਕਾ ਉਹ ਮੌਕਾ ਸੰਭਾਲਾਂਗਾ। ਤੇ ਉਹ ਮੌਕਾ ਸੰਭਾਲਦਿਆਂ ਹੋਇਆਂ ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਨੇ ਸੋਧਾ ਲਾ ਦਿੱਤਾ ਤੇ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ ਨੇ ਉਸ ਜਨਰਲ ਵੈਦਿਆ ਨੂੰ ਸੋਧਾ ਲਾਤਾ, ਜਿਹਨੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਦੀ ਯੋਜਨਾ ਬਣਾਈ ਸੀ, ਉਹਨੂੰ ਅੰਤਮ ਰੂਪ ਦਿੱਤਾ ਸੀ ਅਤੇ ਕੌਮ ਦੇ ਉੱਤੇ ਅਜਿਹਾ ਹਮਲਾ ਕੀਤਾ ਸੀ ਕਿ ਉਸ ਦਾ ਸਭ ਕੁਝ ਧਾਰਮਿਕ ਸਥਾਨ ਤੱਕ ਤਹਿਸ ਨਹਿਸ ਕਰਨ ਦਾ ਉਸਨੇ ਆਪਣਾ ਹਰ ਹਰਬਾ ਵਰਤ ਲਿਆ ਸੀ। ਇਹ ਇਹਨਾਂ ਯੋਧਿਆਂ ਦਾ ਦੀ ਕਾਰਵਾਈ ਹੈ। ਫਿਰ ਜੱਜ ਜਿਹੜਾ, ਜਿਸ ਜੱਜ ਨੇ ਇਹਨਾਂ ਯੋਧਿਆਂ ਨੂੰ ਸਜ਼ਾ ਸੁਣਾਈ, ਫਾਂਸੀ ਦੀ ਸਜ਼ਾ ਸੁਣਾਈ, ਤੇ ਜਸਟਿਸ ਅਜੀਤ ਸਿੰਘ ਬੈਂਸ ਲਿਖਦਾ, ਉਹ ਕਹਿੰਦਾ ਕਿ ਜਦੋਂ ਮੈਂ ਸਜ਼ਾ ਸੁਣਾਉਣ ਵਾਲੇ ਸੈਸ਼ਨ ਜੱਜ ਦੇ ਕੋਲ ਉਹਦੇ ਘਰ ਗਿਆ, ਉਹਦੇ ਡਰਾਇੰਗ ਰੂਮ ਵਿੱਚ ਗਿਆ ਤੇ ਮੈਂ ਝਾਤੀ ਮਾਰੀ, ਦੋਵਾਂ ਸੂਰਮਿਆਂ ਦੀਆਂ ਵੱਡੇ ਆਕਾਰ ਦੀਆਂ ਫੋਟੋ ਉਹਦੇ ਡਰਾਇੰਗ ਰੂਮ ਦੀ ਸ਼ੋਭਾ ਬਣੀਆਂ ਹੋਈਆਂ ਸਨ। ਜਸਟਿਸ ਬੈਂਸ ਕਹਿੰਦਾ, ਮੈਂ ਪੁੱਛਿਆ ਕਿ ਤੂੰ ਇਹਨਾਂ ਦੀਆਂ ਫੋਟੋ ਕਿਉਂ ਲਾਈਆਂ? ਉਹ ਕਹਿੰਦਾ, ਇਹ ਸਿੱਖ ਕੌਮ ਦੇ ਬਹੁਤ ਹੀ ਬੇਬਾਕ ਯੋਧੇ ਨੇ, ਅਣਖੀਲੇ ਨੇ, ਗੈਰਤਮੰਦ ਨੇ, ਇਹਨਾਂ ਨੇ ਜੋ ਕੰਮ ਕੀਤਾ ਉਹ ਇਤਿਹਾਸ ਦਾ ਸੁਨਹਿਰੀ ਵਰਕਾ। ਮੇਰੇ ਕਾਨੂੰਨ ਨੇ ਹੱਥ ਬੱਧੇ ਸਨ ਕਿ ਟਾਡਾ ਐਕਟ ਦੇ ਵਿੱਚ ਕਤਲ ਦੇ ਕੇਸ ਵਿੱਚ ਘੱਟੋ ਘੱਟ ਸਜ਼ਾ ਇਹ ਹੀ ਹੈ। ਮੈਂ ਨਹੀਂ ਸਾਂ ਚਾਹੁੰਦਾ ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇ, ਪਰ ਜਦੋਂ ਮੈਂ ਪੁੱਛਿਆ, ਮੈਂ ਟਾਡਾ ਤੋੜ ਕੇ ਇਹਨਾਂ ਨੂੰ ਸਜ਼ਾ ਕਰ ਸਕਦਾ ਸਾਂ, ਉਮਰ ਕੈਦ ਦੇ ਸਕਦਾ ਸਾਂ, ਪਰ ਇਹਨਾਂ ਯੋਧਿਆਂ ਨੂੰ ਜਦੋਂ ਪੁੱਛਿਆ ਕਿ ਤੁਸੀਂ ਆਪਣੀ ਕੌਮ ਲਈ ਕੁਰਬਾਨੀ ਕਰਨ ਲਈ ਤਿਆਰ ਜੇ, ਤੇ ਇਹਨਾਂ ਜੈਕਾਰਾ ਛੱਡ ਕੇ ਕਿਹਾ ਕਿ ਜੱਜ ਸਾਹਿਬ ਜੋ ਮਰਜ਼ੀ ਸਜ਼ਾ ਦਿਓ, ਅਸੀਂ ਜੋ ਕਰਨਾ ਸੀ ਉਹ ਕਰ ਦਿੱਤਾ, ਜ਼ਿੰਦਗੀ ਮਿਲੀ ਤੇ ਓਨਾ ਚਿਰ ਕਰਦੇ ਰਹਾਂਗੇ ਜਿੰਨਾ ਚਿਰ ਇਹ ਦੁਸ਼ਟ ਸੋਧੇ ਨਹੀਂ ਜਾਂਦੇ ਅਤੇ ਖਾਲਸਾ ਪੰਥ ਦੀ ਅਣਖ ਤੇ ਗੈਰਤ ਤੇ ਆਜ਼ਾਦੀ ਜਿਹੜੀ ਆ ਉਹ ਪ੍ਰਾਪਤ ਨਹੀਂ ਕਰ ਲਈ ਜਾਂਦੀ। ਸੋ ਉਹਨਾਂ ਸ਼ਹੀਦਾਂ ਦਾ ਨਿਸ਼ਾਨਾ ਕੀ ਸੀ? ਨਿਸ਼ਾਨਾ ਸੀ ਸਿੱਖ ਕੌਮ ਦੀ ਆਜ਼ਾਦੀ, ਪੂਰਨ ਪ੍ਰਭੁਸੱਤਾ ਸੰਪੰਨ ਖਾਲਸਤਾਨ ਦੀ ਸਥਾਪਨਾ, ਦੁਸ਼ਟਾਂ ਦਾ ਦਮਨ, ਮਜ਼ਲੂਮ ਦੀ ਰਾਖੀ ਤੇ ਪੰਥ ਦੀ ਗੈਰਤ। ਸੋ ਉਹ ਗੈਰਤ ਦੇ ਪ੍ਰਤੀਕ ਨੇ ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ। ਉਹਨਾਂ ਦੇ ਕਦਮ ਚੱਲਣਾ, ਕਦਮ ਚਿੰਨ੍ਹਾਂ ਉੱਤੇ ਚੱਲਣ ਦਾ ਪ੍ਰਣ ਕਰੀਏ, ਜਿਹੜੇ ਅੱਜ ਸਿੱਖ ਕੌਮ ਨੂੰ ਦੁਨੀਆ ਭਰ ਦੇ ਵਿੱਚ ਵੰਗਾਰ ਰਹੇ ਹਨ, ਕਿਸਾਨਾਂ ਨੂੰ ਕੋਹ ਕੋਹ ਕੇ ਉਹਨਾਂ ਨੂੰ ਗੱਡੀ ਥੱਲੇ ਦੇ ਕੇ ਲਖੀਮਪੁਰ ਖੀਰੀ ਵਿੱਚ ਕੁਚਲ ਦਿੱਤਾ ਹੈ। ਉਹ ਗਹਿਰੀ ਸਾਜ਼ਿਸ਼ ਹੈ। ਉਹ ਸਾਜ਼ਿਸ਼ ਕੇਂਦਰ ਸਰਕਾਰ ਦੇ ਗਲਿਆਰਿਆਂ ਵਿੱਚ ਬਣਾਈ ਗਈ ਹੈ ਅਤੇ ਯੂਪੀ ਦਾ ਮੁੱਖ ਮੰਤਰੀ ਤੇ ਹਰਿਆਣੇ ਦਾ ਮੁੱਖ ਮੰਤਰੀ, ਉਹ ਦੋਵੇਂ ਉਹਦੇ ਵਿੱਚ ਸਾਜ਼ਿਸ਼ਕਾਰ ਹਨ ਤੇ ਉਹ ਸਾਜ਼ਿਸ਼ ਨੂੰ ਨਾਕਾਮ ਕਰਨਾ ਤੇ ਖਾਲਸਾ ਪੰਥ ਦੀ ਅਣਖ ਇੱਜ਼ਤ ਨੂੰ ਬਚਾਉਣਾ ਸਾਡਾ ਸਾਰਿਆਂ ਦਾ ਫਰਜ਼ ਹੈ ਤੇ ਉਹ ਫਰਜ਼ ਪੂਰਾ ਤਾਂ ਕਰ ਸਕਦੇ ਹਾਂ ਜੇ ਅਸੀਂ ਉਸ ਦਸਮ ਪਾਤਸ਼ਾਹ ਦੇ ਹੁਕਮਾਂ ਦੇ ਪਹਿਰੇਦਾਰ ਬਣੀਏ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ।